ਅਨੀਬ ਦਾ ਜੀ ਕੀ ਕਹਿਣਾ ਚਾਹੁੰਦਾ ਜਿਹੜਾ ਇਕੱਠੇ ਹੋਏ ਆਪਾਂ ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਸਾਡੇ ਅਹੁਦੇਦਾਰ ਤੇ ਸਾਰੇ ਮੈਂਬਰ ਸਾਹਿਬਾਨ ਅੱਜ ਅਸੀਂ ਜਥੇਬੰਦੀ ਵੱਲੋਂ ਪ੍ਰੋਗਰਾਮ ਰੱਖਿਆ ਕਿ ਪਿੰਡ ਨੂੰ ਸਾਂਝ ਕਲਾ ਜੋ ਕਿ ਦਰਜੀਤ ਸਿੰਘ ਨੂੰ ਸਾਂਝ ਦਾ ਨਗਰ ਹੈ ਸੋ ਅਸੀਂ ਸਾਡੇ ਉਸ ਪੰਜਾਬੀ ਕਲਾਕਾਰ ਨੂੰ ਹੌਸਲਾ ਵਧਾਈ ਕਰਨ ਲਈ ਕਿਉਂਕਿ ਉਸਨੇ ਪੰਜਾਬ ਦਾ ਨਾਮ ਪੂਰੇ ਵਰਲਡ ਦੇ ਵਿੱਚ ਚੱਕ ਕੀਤਾ ਜਿੱਥੇ ਕੋਈ ਸਿੱਖ ਚੇਰਾ ਨਹੀਂ ਪਹੁੰਚ ਗਿਆ ਉੱਥੇ ਤੱਕ ਪਹੁੰਚਿਆ। ਸੋ ਅੱਜ ਉਹਦੇ ਨਾਂ ਤੇ ਕਿਤਾਬਾਂ ਛਪਨੀਆਂ ਸ਼ੁਰੂ ਹੋ ਗਈਆਂ ਬਾਹਰਲੇ ਮੁਲਕਾਂ ਦੇ ਵਿੱਚ। ਤੇ ਉਹਦੀ ਇੱਕ ਜਿਹੜੀ ਫਿਲਮ ਹੈ ਸਰਦਾਰ ਜੀ 3 ਉਹਨੂੰ ਇੱਥੇ ਭਾਰਤ ਦੇ ਵਿੱਚ ਮੀਜ਼ ਕਰਨ ਤੋਂ ਕੁਝ ਜਿਹੜੇ ਸ਼ਰਾਰਤੀ ਅੰਸਰ ਆ ਰੋਕ ਰਹੇ ਆ। ਸੋ ਅਸੀਂ ਮੰਨ ਕਰਦੇ ਆ ਕਿ ਇਹ ਜਿਹੜਾ ਸਰਦਾਰ ਜੀ 3 ਫਿਲਮ ਹੈ ਉਹਨੂੰ ਪੂਰੇ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ ਕਿਉਂਕਿ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋ ਚੁੱਕੀ ਹੈ ਤੇ ਲੋਕਾਂ ਨੇ ਬਹੁਤ ਸਰਾਇਆ ਲੋਕਾਂ ਨੇ ਵੱਡਾ ਪਿਆਰ ਦਿੱਤਾ ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਲਜੀਤ ਸਿੰਘ ਦੁਸਾਂਝ ਦੇ ਨਾਲ ਖੜੇ ਆ ਡਟ ਕੇ ਔਰ ਅਸੀਂ ਮੰਗ ਕਰਦੇ ਆ ਭਾਰਤ ਸਰਕਾਰ ਕੋਲੋਂ ਕਿ ਉਹਦੀ ਜਿਹੜੀ ਫਿਲਮ ਹੈ ਰਿਲੀਜ਼ ਕੀਤੀ ਜਾਵੇ ਅੱਜ ਇਥੋਂ ਇੱਕ ਕਾਫਲਾ ਉਹਦੇ ਨਗਰ ਨੂੰ ਜਾ ਰਿਹਾ ਉੱਥੇ ਨਗਰ ਵੀ ਸਾਡੀ ਜਿਹੜੀ ਜਿੱਥੇ ਬੰਦੀਆਂ ਕਾਰਕੂ ਸਾਰੇ ਇਕੱਠੇ ਹੋ ਰਹੇ ਆ ਅਸੀਂ ਇਹ ਪੂਰੇ ਵਰਲਡ 'ਚ ਦੱਸਣਾ ਚਾਹੁੰਦੇ ਆ ਕਿ ਅਸੀਂ ਉਹ ਸਾਡੇ ਪੰਜਾਬੀ ਸੂਰਮੇ ਦੇ ਨਾਲ ਪੰਜਾਬੀ ਨੌਜਵਾਨ ਨਾਲ ਪੰਜਾਬੀ ਸਿੰਗਰ ਦੇ ਨਾਲ ਜਿਹੜਾ ਕਿ ਸਟੇਜਾਂ ਤੇ ਚੜ ਕੇ ਕਹਿੰਦਾ ਕਿ ਆ ਗਿਆ ਪੰਜਾਬ ਅਸੀਂ ਉਹਦੇ ਨਾਲ ਡਟ ਕੇ ਖੜੇ ਆਂ ਔਰ ਉਹਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਕਰਾ ਕੇ ਏਟਾਂਗੇ ਇਹ ਜਿਹੜੇ ਲੋਕ ਸ਼ਰਾਰਤੀ ਨੇ ਇਹਨਾਂ ਨੂੰ ਇਹ ਕਹਿੰਨੇ ਆ ਬਈ ਆਪਣੀ ਜ਼ੁਬਾਨ ਤੇ ਲਗਾਮ ਦਿਓ ਔਰ ਇਹ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਕੀ ਤੁਸੀਂ ਨਰਿੰਦਰ ਮੋਦੀ ਨੂੰ ਕਹੋਗੇ ਕਿ ਜਿਹੜਾ ਉੱਥੇ ਜਾ ਕੇ ਬਰਥਡੇ ਮਨਾਉਂਦਾ ਰਿਹਾ ਪਾਕਿਸਤਾਨ ਉਹ ਕਹੋਗੇ ਵੀ ਬਾਹਲੇ ਜਾ ਇੰਡੀਆ ਤੋਂ ਫਿਰ ਭਾਈ ਇੱਕ ਸਿੱਖੀ ਸਰੂਪ ਚ ਜਿਹੜਾ ਨੌਜਵਾਨ ਸਿੰਗਰ ਹੈ ਜਾਂ ਇੱਕ ਕਲਾਕਾਰ ਹੈ ਉਹਦੀ ਫਿਲਮ ਨੂੰ ਰੋਕਣਾ ਇਹ ਕਹਿ ਦਿਓ ਕਿ ਘੱਟ ਦਿਨਤੀਆਂ ਦੇ ਨਾਲ ਜ਼ਬਰ ਕਰਨ ਦੀ ਗੱਲ ਹੈ ਭਾਰਤ ਸਰਕਾਰ ਦੀ ਔਰ ਉਹ ਜਿਹੜੇ ਇਹਨਾਂ ਦੇ ਸੈਂਸਰ ਬੋਰਡ ਉਹਨਾਂ ਦੀ ਮੈਂ ਸਪਸ਼ਟ ਸ਼ਬਦਾਂ ਚ ਕਹਾਂਗਾ ਕਿ ਇਹਨੂੰ ਤੁਰੰਤ ਜਿਹੜਾ ਸਰਦਾਰ ਜੀ 3 ਆ ਉਹਨੂੰ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ ਇੱਕ ਥੋੜੇ ਦਿਨਾਂ ਬਾਅਦ ਹੀ ਹੁਣ ਇੱਕ ਮੈਚ ਵੀ ਸ਼ੁਰੂ ਹੋਣ ਲੱਗੇ ਆ ਇੰਡੀਆ ਤੇ ਪਾਕਿਸਤਾਨ ਦੇ ਕੀ ਤੁਸੀਂ ਉਹਨੂੰ ਬੈਨ ਕਰਾਉਣ ਲਈ ਵੀ ਕੋਈ ਅੱਗੇ ਮੋਹਮ ਬਿੱਟੂਗੇ ਕਿਉਂਕਿ ਜਿੱਦਾਂ ਫਿਲਮ ਤਾਂ ਬੈਨ ਹੋ ਗਈ ਇੱਕ ਪਾਕਿਸਤਾਨੀ ਐਕਟਰ ਕਰਕੇ ਕੀ ਹੁਣ ਤੁਸੀਂ ਮੋਹਮ ਬਿੱਟੂਗੇ ਕਿ ਆ ਜਿਹੜੀ ਉਹ ਮੈਚ ਹੋ ਰਿਹਾ ਉਹ ਵੀ ਕੈਨਸਲ ਕੀਤੇ ਜਾਣ ਵੀ ਨਹੀਂ ਅਸੀਂ ਉਹਨਾਂ ਸ਼ਰਾਰਤੀ ਲੋਕਾਂ ਨੂੰ ਇਹ ਕਹਾਂਗੇ ਅਸੀਂ ਕਦੇ ਵੀ ਇਸ ਪੱਖ 'ਚ ਨਹੀਂ ਕਿ ਕੋਈ ਸਪੋਰਟਸਮੈਨ ਖੇਡਣਾ ਚਾਹੁੰਦੇ ਉਹਨੂੰ ਰੋਕਿਆ ਜਾਵੇ ਅਸੀਂ ਕਹਿੰਦੇ ਆ ਮੈਚ ਹੋਣੇ ਚਾਹੀਦੇ ਆ ਪਰ ਮੈਂ ਉਹਨਾਂ ਨੂੰ ਪਵੱਕੜਾਂ ਨੂੰ ਪੁੱਛਣਾ ਚਾਹਨਾ ਜਿਹੜੇ ਇਹ ਗੱਲ ਦੀ বারবার ਰੌਲਾ ਪਾਉਂਦੇ ਐ ਕਿ ਬਈ ਜੀ ਇੱਕ ਹੀਰੋਇਨ ਨੂੰ ਨੇ ਪਾਕਿਸਤਾਨੀ ਲੈ ਲਈ ਕੀ ਇੰਡੀਆ ਦੀ ਟੀਮ ਜਾ ਕੇ ਪਾਕਿਸਤਾਨੀ ਪਲੇਅਰਾਂ ਨਾਲ ਹੱਥ ਮਿਲਾਉ ਉੱਥੇ ਬੋਲੋਗੇ ਉਹਨੂੰ ਫੇਰ ਤੁਸੀਂ ਕੀ ਕਹਿੰਦੇ ਹੋ ਅਸੀਂ ਨਹੀਂ ਰੋਕਦੇ ਅਸੀਂ ਕਹਿੰਦੇ ਹਾਂ ਉਹ ਮੈਚ ਹੋਣੇ ਚਾਹੀਦੇ ਆ ਐਂ ਅਸੀਂ ਕਹਿੰਦੇ ਆ ਸਾਰਿਆਂ ਦੇ ਦਿਲਾਂ 'ਚ ਸਾਂਝ ਹੋਣੀ ਚਾਹੀਦੀ ਆ ਸਾਡੀ ਕੌਮ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਕਿ ਪਿਆਰ ਪਾਉਣਾ ਹੈ ਪਿਆਰ ਦੀ ਭਾਵਨਾ ਰੱਖਣੀ ਹੈ ਨੇੜਤਾ ਕਰਨੀ ਹੈ ਕਿਸੇ ਨਾਲ ਜ਼ਬਰ ਨਹੀਂ ਕਰਨਾ ਹੈ ਪਰ ਜਿਹੜੇ ਲੋਕ ਸ਼ਰਾਰਤੀ ਘੱਟ ਗਿਣਤੀਆਂ ਦਾ ਇੱਕ ਸਿੱਖ ਚਿਹਰੇ ਨੂੰ ਟਾਰਗੇਟ ਕਰਨ ਅਸੀਂ ਉਹ ਕਦੇ ਸਹਿਨ ਨਹੀਂ ਕਰਾਂਗੇ ਔਰ ਅਸੀਂ ਇਹ ਕਹਾਂਗੇ ਭਾਰਤ ਸਰਕਾਰ ਨੂੰ ਕਿ ਇਹਨੂੰ ਤੁਰੰਤ ਫਿਲਮ ਨੂੰ ਰਿਲੀਜ਼ ਕੀਤਾ ਜਾਵੇ ਔਰ ਉਹ ਜਿਹੜੇ ਮੈਚ ਵੀ ਹੋਣੇ ਚਾਹੀਦੇ ਆ ਪਰ ਉਹਨਾਂ ਪਵਕੜਾਂ ਨੂੰ ਮੈਂ ਸਵਾਲ ਕਰਦਾ ਕਿ ਹੁਣ ਤੁਸੀਂ ਕੀ ਕਹੋਗੇ ਮੈਨੂੰ ਇਹ ਦੱਸੋ ਕਿ ਪਹਿਲਾਂ ਵੀ ਆਰਟਿਸਟ ਜਿਹੜੇ ਆ ਯਾਰ ਚ ਉੱਤੇ ਡੋਂਦੇ ਰਿਹਾ ਜਿਹੜੇ ਵਿੱਚ ਮੈਂ ਕਹਾਂਗਾ ਫਾਲਤੂ ਬੋਲਣ ਵਾਲੇ ਜਿਨ੍ਹਾਂ ਨੂੰ ਹੁਣ ਕੋਈ ਨਹੀਂ ਚੱਲਦਾ ਪੰਜਾਬ ਦੇ ਵਿੱਚ ਉਹ ਜਿਹੜੇ ਬੋਲਦੇ ਨੇ ਆਪ ਜਾ ਕੇ ਉੱਥੇ ਭੰਗੜੇ ਪਾਉਂਦੇ ਰਹੇ ਨੇ ਤੇ ਉਹਨਾਂ ਨੂੰ ਵੀ ਇਹ ਮੈਂ ਕਵਾਂਗਾ ਆਪਣੇ ਆਪ ਨੂੰ ਸੰਭਾਲੋ ਨਹੀਂ ਤਾਂ ਪੰਜਾਬ ਦੇ ਲੋਕ ਤੁਹਾਨੂੰ ਕਦੇ ਨਹੀਂ ਬਖਸ਼ਣ ਸਰਦਾਰ ਜੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਦਲਜੀਤ ਸਾਹ ਨੇ ਪੰਜਾਬ ਪੰਜਾਬੀਏ ਤੱਕ ਦਸਤਾਰ ਦੀ ਪੂਰੀ ਬੱਲੇ ਬੱਲੇ ਕਰਾਈਆ ਪੂਰੀ ਵਰਲਡ 'ਚ ਇਹ ਕੋਈ ਸਾਜ਼ਿਸ਼ ਤਹਿਤ ਆ ਕੀ ਹੈ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਅੱਜ ਸਿੱਖੀ ਸਰੂਪ ਨੂੰ ਪੂਰੇ ਵਰਲਡ 'ਚ ਜੰਮਦਾ ਦੇਖ ਕੇ ਉਹ ਲੋਕ ਜਿਹੜੇ ਸ਼ਰਾਰਤੀ ਲੋਕ ਹੈ ਜਿਹੜੇ ਈਰਖਾ ਵਾਲੇ ਲੋਕ ਹੈ ਜਿਹੜੇ ਘਟਮੱਤੇ ਵਾਲੇ ਆ ਮੱਤਾ ਇਹਨੂੰ ਕਹਿੰਦੇ ਵਿੱਚ ਕਟ ਸੈਨ ਸ਼ਕਤੀ ਵਾਲੇ ਲੋਕ ਉਹ ਲੋਕ ਕਮਜ਼ੋਰ ਲੋਕ ਉਹਦਾ ਵਿਰੋਧ ਕਰਦੇ ਆ ਬਹਾਦਰ ਲੋਕ ਕਦੇ ਵਿਰੋਧ ਨਹੀਂ ਕਰਦੇ ਬਹਾਦਰ ਲੋਕ ਹਮੇਸ਼ਾ ਕਹਿੰਦੇ ਆ ਕਿ ਭਾਈ ਕੋਈ ਵੀ ਕੌਮ ਹੈ ਉਹ ਆਪਣੇ ਕੰਮਾਂ ਨਾਲ ਆਪਣੀ ਸਮਝ ਨਾਲ ਆਪਣੇ ਕਿੱਤੇ ਨਾਲ ਆਪਣੀ ਕਿਰਦਾਰ ਨਾਲ ਉੱਚਾ ਜਾ ਰਹੀ ਆ ਤੇ ਉਹੋ ਸਾਡੇ ਕਿਰਦਾਰ ਨੂੰ ਉਹਨੇ ਕਲਾ ਦਲਜੀਤ ਦਸਾਂਗ ਦਾ ਕਿਰਦਾਰ ਨਹੀਂ ਉੱਚਾ ਹੋਇਆ ਉਹਨੇ ਪੂਰੇ ਪੰਜਾਬ ਤੇ ਪੰਜਾਬੀਅਤ ਤੇ ਸਾਡੀ ਦੇਸਤਾਰ ਨੂੰ ਉਹਰੇ ਵਰਲਡ ਚ ਉੱਚਾ ਕੀਤਾ ਤੇ ਉਹਦੀ ਵਿਰੋਧਤਾ ਕਰਨਾ ਇੱਕ ਸਾਜ਼ਿਸ਼ ਆ ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਸਾਜ਼ਿਸ਼ ਨੂੰ ناکਾਮ ਕਰਦੇ ਹੋਏ ਇਸ ਫਿਲਮ ਨੂੰ ਪੂਰੇ ਭਾਰ ਦੇ ਵਿੱਚ ਰਿਲੀਜ਼ ਕੀਤਾ ਜਾਵੇ। ਹਾਂਜੀ ਮਦਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੀ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਜੀ ਨੇ ਤੁਹਾਨੂੰ ਵਿਸਾਰਨਾ ਦੱਸ ਦਿੱਤਾ ਹੈ ਕਿ ਇਹ ਪੰਜਾਬੀ ਇਹਨਾਂ ਘੱਟ ਗਿਣਤੀ ਨਾਲ ਜੋ ਧੱਕਾ ਕਰਨਾ ਚਾਹੁੰਦੇ ਨੇ ਕੁਝ ਲੋਕ ਨੇ ਉਹ ਸਾਰਾ ਨਹੀਂ ਹਿੰਦੁਸਤਾਨ ਕੁਝ ਭਾਰਤ ਦੇ ਵਿੱਚ ਹਜ਼ਾਰੇ ਲੋਕ ਨੇ ਜਿਹੜੇ ਹਮੇਸ਼ਾ ਅੱਗ ਲਾਉਂਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਕਿ ਭਾਈ ਬੰਦੇ ਬਣ ਜਿਓ। ਹਮੇਸ਼ਾ ਉਹਨਾਂ ਨੇ ਪੰਜਾਬ ਨਹੀਂ ਭਾਰਤ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਪੱਗ ਬਨ ਕੇ ਇਹ ਪੱਗ ਨੂੰ ਟਾਰਗੇਟ ਕਰਦੇ ਨੇ ਹੁਣ ਮੈਚ ਹੋਣੇ ਨੇ ਉੱਥੇ ਖਿਡਾਰੀ ਜਾਣੇ ਨੇ ਹੁਣ ਇੱਕ ਹੋਰ ਗੱਲ ਦੱਸਾਂ ਗੁਜਰਾਤ 'ਚ ਬਾਰਡਰ ਬੰਦ ਹੋ ਗਏ ਆ ਇਹਨਾਂ ਸੰਧੂਰ ਕੀਤਾ ਹੁਣੇ ਹੀ ਪੰਜਾਬ ਦੇ ਉੱਥੇ ਇੱਥੇ ਬਾਰਡਰ ਬੰਦ ਕਰਤਾ ਗੁਜਰਾਤ 'ਚ ਬਾਰਡਰ ਖੁੱਲੇ ਆ ਕਾਰਨ ਕੀ ਕਿ ਪੰਜਾਬ ਨਾਲ ਧੱਕਾ ਕਰਨਾ ਚਾਹੁੰਦੇ ਆ ਪੰਜਾਬੀਆਂ ਧੱਕਾ ਕਰਨਾ ਚਾਹੁੰਦੇ ਆ ਅਸੀਂ ਤੇ ਸਾਰੇ ਮਿਲ ਕੇ ਕਹਿੰਨੇ ਆ ਦਲਜੀਤ ਬਸਾਂਝ ਨੂੰ ਜਿੰਨੇ ਵੀ ਸਾਡੇ ਸਿੱਖ ਚਿਹਰੇ ਨੇ ਅਸੀਂ ਪੰਜਾਬੀਅਤ ਨਾਲ ਪੰਜਾਬ ਨਾਲ ਤੇ ਪੰਜਾਬੀ ਨੂੰ ਉੱਤੇ ਚੁੱਕਣ ਵਾਲੇ ਨਾ ਹਮੇਸ਼ਾ ਨਾਲ ਰਾਵਾਂਗੇ ਭਾਰਤੀ ਕਿਸਾਨ ਜੁਨੀਆਂ ਦਵਾਬਾ ਜਿੰਦਾਬਾਦ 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 ਸਾਡੀ ਪੰਜਾਬੀਅਤ ਜਿੰਦਾਬਾਦ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ